ਦੋ ਹਜ਼ਾਰ ਚੌਵੀ ਲਈ ਬੈਸਟ ਬ੍ਰਾਈਡਲ ਲਹਿੰਗੇ ਤਿਆਰ ਹੋ ਚੁੱਕੇ ਆ ਜੀ। ਫਾਨੋ ਸਟਾਈਲ ਨੇ ਜੋ ਸੈਂਪਲਿੰਗ ਨਵੀਂ ਉਹ ਤਿਆਰ ਕਰ ਦਿੱਤੀ ਹੈ। ਸੋ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਲਹਿੰਗਾ ਤਿਆਰ ਕਰਵਾ ਸਕਦੇ ਹੋ। ਤੇ ਪਹਿਲਾ ਲਹਿੰਗਾ ਤੁਹਾਨੂੰ ਦਿਖਾ ਦਿੰਦੇ, ਦੇਖੋ ਕਿੰਨਾ ਪਿਆਰਾ ਮੋਰ ਬਣਿਆ ਤੇ ਬਹੁਤ ਹੀ ਸੋਹਣਾ ਫਰਕਾਬਾਦੀ ਵਰਕ ਹੋਇਆ। ਤੁਸੀਂ ਕਿਸੇ ਵੀ ਲਹਿੰਗੇ ਦਾ ਕੋਈ ਵੀ ਰੰਗ ਚੇਂਜ ਕਰਵਾ ਸਕਦੇ ਹੋ। ਨੈਕਸਟ ਲਹਿੰਗਾ ਦੇਖੋ ਜੀ, ਇਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਫਰਕਾਬਾਦੀ ਵਰਕ ਹੋਇਆ। ਤੇ ਦੇਖੋ ਨੈਕਸਟ ਲਹਿੰਗਾ ਆ ਗਿਆ ਜੀ। ਇਹਦੇ ਤੇ ਵੀ ਜਿਹੜਾ ਥੋੜਾ ਜਿਹਾ ਮਤਲਬ ਕਿ ਜਦੋਂ ਆਪਾਂ ਵੀਡੀਓ ਬਣਾਉਂਦੇ ਸਲਾਈਟਲੀ ਡਿਫਰੈਂਟ ਆ ਰਿਹਾ ਕਲਰ, ਬਾਕੀ ਤੁਸੀਂ ਕਲਰ ਕੋਈ ਵੀ ਚੇਂਜ ਕਰ। ਆਹ ਦੇਖੋ ਜੀ, ਕਿੰਨਾ ਸੋਹਣਾ ਬ੍ਰਾਈਡਲ ਲਹਿੰਗਾ ਹਨਾ। ਜੇ ਥੋੜਾ ਜਿਹਾ ਕਿਸੇ ਨੇ ਲਾਈਟ weight lehenga ਪਾਉਣਾ, ਜ਼ਿਆਦਾ ਹੈਵੀ ਵਰਕ ਨਹੀਂ ਪਾਉਣਾ, ਤਾਂ ਇਹ ਵੀ ਕਰ ਸਕਦਾ। ਬਹੁਤ ਹੀ ਸੋਹਣਾ। ਸਾਰੇ ਸੈਂਪਲ ਆ ਜਿਹੜੇ ਐਕਸਕਲੂਸਿਵਲੀ ਰੈਡੀ ਹੋਏ ਆ ਜੀ, ਫਾਨੋ ਸਟਾਈਲ ਨੇ ਕੀਤੇ ਆਪਣੇ ਕਾਰੀਗਰਾਂ ਨੇ ਬਹੁਤ ਹੀ ਮਿਹਨਤ ਦੇ ਨਾਲ। ਇਹ ਲਹਿੰਗਾ ਦੇਖੋ, ਜੇ ਕਿਸੇ ਨੂੰ ਹੈਵੀ ਲਹਿੰਗਾ ਪਾਉਣ ਦਾ ਸ਼ੌਂਕ ਆ ਤਾਂ ਬਹੁਤ ਹੀ ਸੋਹਣਾ ਕੰਮ ਹੋਇਆ, ਇੰਨਾ ਜ਼ਿਆਦਾ ਪਿਆਰਾ ਵਰਕ ਆ, ਤੁਸੀਂ ਆਪ ਹੀ ਕਹੋਗੇ ਗੱਲਬਾਤ ਆ ਜੀ। ਨੈਕਸਟ ਦੇਖੋ ਜੀ, ਇਹ ਵੀ ਬਹੁਤ ਹੀ ਸੋਹਣਾ ਵਰਕ ਹੋਇਆ ਤੇ ਇੱਕ ਇੱਕ ਚੀਜ਼ ਦੇਖਣ ਵਾਲੀ ਹੈ। ਦੇਖੋ ਕਿੰਨਾ ਪਿਆਰਾ ਵਰਕ ਆ ਹਨਾ, ਇੱਕ ਇੱਕ ਚੀਜ਼ ਮੜੀ ਪਈ ਆ। ਬਹੁਤ ਹੀ ਮਿਹਨਤ ਦੇ ਨਾਲ ਆਪਣੇ ਕਾਰੀਗਰਾਂ ਨੇ ਇਹ ਕੰਮ ਕੀਤਾ। ਸੋ ਫਿਲਹਾਲ ਆਪਾਂ ਸਾਰੇ ਲਹਿੰਗਿਆਂ ਦੀ ਇੱਕ ਇੱਕ ਕਲੀ ਰੈਡੀ ਕੀਤੀ ਆ। ਵੀ ਲਹਿੰਗਾ ਬਹੁਤ ਜ਼ਿਆਦਾ ਸੋਹਣਾ। ਤੁਸੀਂ ਕੋਈ ਵੀ ਲਹਿੰਗਾ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਤੇ ਤੁਸੀਂ ਜਿੰਨਾ ਵੱਡਾ ਫਲੇਅਰ ਕਹੋਗੇ ਉਨਾ ਹੀ ਵੱਡਾ ਲਹਿੰਗੇ ਦਾ ਫਲੇਅਰ ਬਣ ਜਾਊਗਾ। ਤੁਸੀਂ ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾਂ, ਫਾਨੋ ਸਟਾਈਲ ਦੇ ਸਟੋਰ ਤੇ ਪਹੁੰਚੋ। ਬਾਕੀ ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਉੱਥੇ ਹੀ WhatsApp message ਕਰਕੇ ਆਪਣਾ ਲਹਿੰਗਾ ਬੁੱਕ ਕਰ ਸਕਦੇ ਹੋ। ਸਾਰੇ ਲਹਿੰਗੇ ਬ੍ਰਾਈਡਲ ਆ, ਜੇ ਤੁਸੀਂ ਕੈਜੂਅਲ ਲਹਿੰਗਾ ਬਣਾਉਣਾ ਕੈਜੂਅਲ ਵੀ ਬਣ ਜਾਊਗਾ। ਬਹੁਤ ਹੀ ਸੋਹਣੇ ਸੋਹਣੇ ਲਹਿੰਗੇ। ਬਾਕੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹਨਾਂ ਚੋਂ ਕਿਹੜਾ ਲਹਿੰਗਾ ਪਸੰਦ ਆਇਆ। ਜੋ ਵੀ ਲਹਿੰਗਾ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਦਿਓ ਤੇ ਆਪਣਾ ਲਹਿੰਗਾ ਬੁੱਕ ਕਰ ਲਓ।